ਅਸੀਂ ਜਿਹੜੇ ਮੇਨ ਮੁੱਦੇ ਇਹਦੇ 'ਚ ਉਠਾਏ ਗਏ, ਉਹਦੇ 'ਚ ਇੱਕ ਤਾਂ ਇਨਕਮ ਟੈਕਸ ਦਾ ਤਰਤਾਲੀ ਬੀ ਦਾ ਮੁੱਦਾ ਹੈ, ਹਲਵਾਰਾ ਏਅਰਪੋਰਟ ਨੂੰ ਜਲਦੀ ਪੂਰਾ ਕੀਤਾ ਕਰਨ ਕਰਨ ਬਾਰੇ ਕਿਹਾ।
ਜੀ ਜੀ ਜੀ
ਐਮਐਸਐਮਈ ਦੀਆਂ ਸਕੀਮਸ ਹੈ, ਉਹਦੇ ਲਈ ਬਾਈ ਹਜ਼ਾਰ ਇੱਕ ਸੌ ਸੈਂਤੀ ਕਰੋੜ ਰੁਪਇਆ ਰੱਖਿਆ ਜਾਂਦਾ। ਅਸੀਂ ਇਹ ਬੇਨਤੀ ਕੀਤੀ ਹੈ ਵੀ ਇਹਨੂੰ ਘੱਟੋ ਘੱਟ ਦਸ ਗੁਣਾ ਕੀਤਾ ਜਾਵੇ। ਬਾਹਰ ਐਗਜ਼ੀਬਿਸ਼ਨ ਲਗਾਉਣ ਬਾਰੇ ਹੈ, ਇੰਡਸਟਰੀ ਦੀ ਲੀਨ ਮੈਨੂਫੈਕਚਰਿੰਗ ਦੀ ਸਕੀਮ ਹੈ, ਉਹਨਾਂ ਨੂੰ ਸਟਰੈਂਥਨ ਕੀਤਾ ਜਾਵੇ ਤਾਂ ਕਿ ਜਿਹੜੀ ਲੁਧਿਆਣੇ ਦੀ ਇੰਡਸਟਰੀ ਗਰੋ ਕਰੇ। ਸਾਡੇ ਕੋਲ ਵੀ ਇਹੀ ਮੌਕਾ ਹੁੰਦਾ ਆਪਣੀਆਂ ਗੱਲ ਗੱਲਾਂ ਸਹੀ ਤਰੀਕੇ ਨਾਲ ਕਰਨ ਦੀਆਂ, ਔਰ ਟਾਈਮ ਟੂ ਟਾਈਮ ਬਹੁਤ ਸਾਰੇ ਮਸਲੇ ਜਿਹੜੇ ਬੜੀ ਬੁਰੀ ਤਰ੍ਹਾਂ ਸਾਡੇ ਫਸੇ ਹੋਏ ਸੀ, ਉਹ ਵੱਖਰੀਆਂ ਵੱਖਰੀਆਂ ਮੌਕੇ ਦੀਆਂ ਸਰਕਾਰਾਂ ਨੇ ਹੱਲ ਕੀਤੇ।
ਜੀ ਜੀ
ਮੈਂ ਤਾਂ ਇਹਨੂੰ ਪੂਰਾ ਸੀਰੀਅਸ ਸਮਝਦਾ, how she handle the meeting ਔਰ how she gave the assurance.
ਜੀ
ਇਹਨਾਂ ਮੀਟਿੰਗਾਂ ਦਾ ਪਰਪਸ ਇਹੀ ਹੁੰਦਾ ਬਈ ਸਾਡੀ ਪਾਰਟੀ ਜਿੱਤੇ।
ਜੀ।
ਹਿਊਮਨ ਜਨਰਲ ਸਾਈਕੋਲੋਜੀ ਗੱਲ ਕਰਾਂ, ਜਦੋਂ ਅਸੀਂ ਕੋਈ ਚੀਜ਼ ਸੁਣਦੇ ਹਾਂ ਤਾਂ ਸਾਡਾ ਮਾਈਂਡ ਚੇਂਜ ਹੁੰਦਾ।
Jan Hetaishi, ਟੀ ਆਰ ਪੀ नहीं भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਅੱਜ ਜਿੱਥੇ ਅ, ਨਿਰਮਲਾ ਸੀਤਾਰਮਨ ਜੀ, ਜੀ ਹਾਂ, ਸਾਡੇ ਦੇਸ਼ ਦੇ ਵਿੱਤ ਮੰਤਰੀ, ਉਹ ਅੱਜ ਲੁਧਿਆਣਾ ਪਹੁੰਚੇ ਔਰ ਇੰਡਸਟਰੀ ਦੇ ਨਾਲ ਮੀਟਿੰਗ ਕੀਤੀ। ਸੋ ਅ, ਇੱਕ ਪਾਸੇ ਲੋਕ ਸਭਾ ਚੋਣ ਔਰ ਦੂਸਰੇ ਪਾਸੇ ਇੰਡਸਟਰੀ ਦੇ ਨਾਲ ਇੱਕ one on one meeting. ਸੋ ਜਾਣਦੇ ਹਾਂ ਸੀ ਆਈ ਸੀ ਯੂ ਦੇ ਪ੍ਰੈਜ਼ੀਡੈਂਟ ਨਾਲ, ਅ, ਉਪਕਾਰ ਅਹੂਜਾ ਜੀ ਨਾਲ ਕਿ ਕਿੱਦਾਂ ਦੀ ਮੀਟਿੰਗ ਰਹੀ ਹੈ ਤੇ ਕਿੱਦਾਂ ਦਾ ਅ, ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਆ। ਸਤਿ ਸ਼੍ਰੀ ਅਕਾਲ ਸਰ।
ਅੱਜ ਸਭ ਸਤਿ ਸ੍ਰੀ ਅਕਾਲ ਜੀ, thank you, thanks for giving me the time.
ਜੀ ਜੀ
ਸਭ ਤੋਂ ਪਹਿਲਾਂ ਜਿਹੜਾ ਅੱਜ ਨਿਰਮਲਾ ਸੀਤਾਰਮਨ ਜੀ ਇੰਡਸਟਰੀ ਨਾਲ ਇਹਨਾਂ ਨੇ ਮੀਟਿੰਗ ਕੀਤੀ, ਉਹਦੇ 'ਚ ਇੰਡਸਟਰੀ ਨੂੰ ਬੜੀ ਖੁਸ਼ੀ ਮਹਿਸੂਸ ਹੋਈ, ਔਰ ਅਸੀਂ ਜਿਹੜੇ ਮੇਨ ਮੁੱਦੇ ਇਹਦੇ 'ਚ ਉਠਾਏ ਗਏ, ਉਹਦੇ 'ਚ ਇੱਕ ਤਾਂ ਇਨਕਮ ਟੈਕਸ ਦਾ ਤਰਤਾਲੀ ਬੀ ਦਾ ਮੁੱਦਾ, ਉਹਨੂੰ ਮੇਨਲੀ ਅਸੀਂ ਟੇਕ ਅਪ ਕੀਤਾ।
ਜੀ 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 ਜੀ
ਫਰੇਟ ਕੋਰੀਡੋਰ, ਜਿਹਦੀ ਇੰਡਸਟਰੀ ਦੀ ਕਾਫੀ ਟਾਈਮ ਤੋਂ ਡਿਮਾਂਡ ਹੈ, ਹਲਵਾਰਾ ਏਅਰਪੋਰਟ ਨੂੰ ਜਲਦੀ ਪੂਰਾ ਕੀਤਾ ਕਰਨ ਕਰਨ ਬਾਰੇ ਕਿਹਾ।
ਹੂੰ ਜੀ ਜੀ ਜੀ
ਜਿਹੜਾ ਕਸਟਮ ਤੇ spurious and under valued material ਆਉਂਦੇ ਹੈ, ਉਹਦੇ ਲਈ ਇੰਡਸਟਰੀ ਨੂੰ ਬੜੀ ਦਿੱਕਤ ਆਉਂਦੀ ਹੈ, ਚਾਹੇ ਬਾਈਸਾਈਕਲ ਪਾਰਟਸ ਹੈ, ਆਟੋ ਪਾਰਟਸ ਹੈ, ਟੈਕਸਟਾਈਲ ਇੰਡਸਟਰੀ ਹੈ, ਇਹਦੇ ਬਾਰੇ ਜ਼ਿਕਰ ਕੀਤਾ ਗਿਆ।
ਜੀ
ਇਸ ਤੋਂ ਇਲਾਵਾ ਜਿਹੜੀਆਂ ਐਮਐਸਐਮਈ ਦੀਆਂ ਸਕੀਮਸ ਹੈ, ਉਹਦੇ ਲਈ ਬਾਈ ਹਜ਼ਾਰ ਇੱਕ ਸੌ ਸੈਂਤੀ ਕਰੋੜ ਰੁਪਇਆ ਰੱਖਿਆ ਜਾਂਦਾ। ਅਸੀਂ ਇਹ ਬੇਨਤੀ ਕੀਤੀ ਹੈ ਵੀ ਇਹਨੂੰ ਘੱਟੋ ਘੱਟ ਦਸ ਗੁਣਾ ਕੀਤਾ ਜਾਵੇ, ਔਰ ਜਿਹੜੀਆਂ ਬਾਰਾਂ ਸਕੀਮਾਂ ਇੰਡਸਟਰੀ ਲਈ ਹੈਗੀਆਂ, ਜਿਹਦੇ 'ਚ ਕਿ ਉਹਦੇ 'ਚ ਬਾਹਰ ਐਗਜ਼ੀਬਿਸ਼ਨ ਲਗਾਉਣ ਬਾਰੇ ਹੈ, ਇੰਡਸਟਰੀ ਦੀ ਲੀਨ ਮੈਨੂਫੈਕਚਰਿੰਗ ਦੀ ਸਕੀਮ ਹੈ, ਉਹਨਾਂ ਨੂੰ ਸਟਰੈਂਥਨ ਕੀਤਾ ਜਾਵੇ ਤਾਂ ਕਿ ਜਿਹੜੀ ਲੁਧਿਆਣੇ ਦੀ ਇੰਡਸਟਰੀ ਗਰੋ ਕਰੇ।
ਹੂੰ ਹੂੰ ਸਰ, ਅੱਜ ਦੀ ਜਿਹੜੀ ਮੀਟਿੰਗ ਹੈ, ਇੱਕ ਪਾਸੇ ਇਲੈਕਸ਼ਨ ਆ, ਉਸ ਦੇ ਵਿੱਚ ਇਦਾਂ ਦੀ ਮੀਟਿੰਗ, ਇਹ ਐ ਤਾਂ ਨਹੀਂ ਲੱਗਿਆ ਕਿ ਕਿਤੇ ਇਹ ਮੌਕਾ ਸੰਭਾਲਣ ਲਈ ਚੁਣਾਵੀ ਅ, ਜਿਵੇਂ ਜੁਮਲੇ ਹੁੰਦੇ ਆ ਕਿ ਠੀਕ ਹੈ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਤੁਸੀਂ ਦਸੀਆਂ, ਉਹਨਾਂ ਦੀ ਇੰਟੈਲੀਜੈਂਸ ਤੁਹਾਡੇ ਲੋਕਾਂ ਤੋਂ ਵੀ ਬਹੁਤ ਅੱਗੇ ਹੈ, ਵਿਜ਼ਨ ਅੱਗੇ ਹੈ, ਅ, ਇਹ ਅੱਜ ਹੀ ਗੱਲਾਂ ਕਿਉਂ?
ਦੇਖੋ, ਇਹ ਸਾਡੇ ਕੋਲ ਵੀ ਇਹੀ ਮੌਕਾ ਹੁੰਦਾ ਆਪਣੀਆਂ ਗੱਲ ਗੱਲਾਂ ਸਹੀ ਤਰੀਕੇ ਨਾਲ ਕਰਨ ਦੀਆਂ।
ਜੀ
ਬਾਕੀ ਸੀ ਆਈ ਸੀ ਯੂ ਜਿਹੜੀ ਰਿਪਰੈਜ਼ੈਂਟੇਸ਼ਨ ਭੇਜਦਾ, ਉਹਦਾ ਜ਼ਰੂਰ ਅਸਰ ਹੁੰਦਾ, ਔਰ ਟਾਈਮ ਟੂ ਟਾਈਮ ਬਹੁਤ ਸਾਰੇ ਮਸਲੇ ਜਿਹੜੇ ਬੜੀ ਬੁਰੀ ਤਰ੍ਹਾਂ ਸਾਡੇ ਫਸੇ ਹੋਏ ਸੀ, ਉਹ ਵੱਖਰੀਆਂ ਵੱਖਰੀਆਂ ਮੌਕੇ ਦੀਆਂ ਸਰਕਾਰਾਂ ਨੇ ਹੱਲ ਕੀਤੇ।
ਜੀ ਜੀ। ਸਰ, ਅ, ਚੁਣਾਵੀ ਦੌਰਾਨ ਚੋ- ਚੋਣਾਂ ਦੌਰਾਨ ਇਹੋ ਜਿਹੇ ਮੁੱਦਿਆਂ ਨੂੰ, ਅ, ਜਿਹੜੀ ਇਹੋ ਜਿਹੀ ਮੀਟਿੰਗਾਂ ਨੂੰ ਤੁਸੀਂ ਕਿੰਨਾ ਕੁ ਸੀਰੀਅਸ ਸਮਝਦੇ ਹੋ?
ਸੋ ਇਹ ਅੱਜ ਨਹੀਂ, ਮੈਂ ਤਾਂ ਇਹਨੂੰ ਪੂਰਾ ਸੀਰੀਅਸ ਸਮਝਦਾ, how she handle the meeting ਔਰ how she gave the assurance.
ਜੀ
ਦੇਖੋ, ਇੱਕ ਦੇਸ਼ ਦੇ ਵਿੱਤ ਮੰਤਰੀ ਹੈ, ਉਹ ਜੇ ਕੋਈ ਗੱਲ ਕਹਿੰਦੇ ਆ ਤਾਂ ਸਾਨੂੰ ਉਹਨੂੰ ਵੇਟੇਜ ਦੇਣੀ ਚਾਹੀਦੀ ਹੈ।
ਜੀ
ਕੋਈ ਵੀ ਸੀਨੀਅਰ ਲੀਡਰ ਹੈ, ਚਾਹੇ ਉਹ ਪੰਜਾਬ ਦਾ, ਚਾਹੇ ਉਹ ਸੈਂਟਰ ਦਾ, ਅਸੀਂ ਉਹਦੀ ਰਿਸਪੈਕਟ ਕਰਦੇ ਹਾਂ।
ਬਿਲਕੁਲ ਠੀਕ ਜੀ ਜੀ
ਉਹ ਗੱਲ ਕਰਦਾ ਤਾਂ ਅਸੀਂ ਸਮਝਦੇ ਹਾਂ ਵੀ ਉਹ ਸੀਰੀਅਸ ਲਏਗਾ।
ਜੀ। ਸੋ ਅ, ਕੁੱਲ ਮਿਲਾ ਕੇ ਤੁਸੀਂ ਕਹਿ ਰਹੇ ਹੋ ਕਿ ਇਸ ਮੀਟਿੰਗ ਦਾ ਅ, ਚੁਣਾਵੀ ਨਤੀਜਿਆਂ ਤੇ ਵੀ ਕੋਈ ਅਸਰ ਅਸਰ ਪੈ ਸਕਦਾ?
ਦੇਖੋ, ਇਹ ਤਾਂ ਹਰ ਪਾਰਟੀ ਕੋਸ਼ਿਸ਼ ਕਰ ਰਹੀ ਹੈ। ਚੁਣਾਵੀ ਨਤੀਜੇ ਤਾਂ ਮੈਂ ਸਮਝਦਾ ਵੀ ਇਹਨਾਂ ਮੀਟਿੰਗਾਂ ਦਾ ਪਰਪਸ ਇਹੀ ਹੁੰਦਾ ਬਈ ਸਾਡੀ ਪਾਰਟੀ ਜਿੱਤੇ।
ਜੀ
ਇਹ ਤਾਂ ਬੜੀ ਕਲੀਅਰ ਗੱਲ ਹੈ, ਇਹਦੇ 'ਚ ਕੋਈ ਮੈਂ ਕਹਾਂ ਨਹੀਂ ਹੁੰਦਾ ਤਾਂ ਇਹਦਾ ਕੋਈ ਵੇਟੇਜ ਨਹੀਂ ਹੈ।
ਜੀ ਜੀ ਨਹੀਂ ਨਹੀਂ, ਇਹ ਉਹ ਤਾਂ ਉਹ ਤਾਂ ਸੋਚ ਕੇ ਆਉਂਦੇ ਆ, ਇੰਡਸਟਰੀ ਟ੍ਰੇਡ ਕਿੰਨਾ ਕੁ ਇਸ ਤੋਂ ਇਨਫਲੂਐਂਸ ਹੁੰਦੀ ਹੈ, ਇਹ ਦੱਸੋ।
ਦੇਖੋ, ਇੱਕ ਮੈਂ ਹਿਊਮਨ ਜਨਰਲ ਸਾਈਕੋਲੋਜੀ ਗੱਲ ਕਰਾਂ, ਜਦੋਂ ਅਸੀਂ ਕੋਈ ਚੀਜ਼ ਸੁਣਦੇ ਹਾਂ ਤਾਂ ਸਾਡਾ ਮਾਈਂਡ ਚੇਂਜ ਹੁੰਦਾ।
ਬਿਲਕੁਲ। ਸੋ ਤੁਹਾਡਾ ਮਾਈਂਡ ਚੇਂਜ ਹੋ ਗਿਆ ਅੱਜ?
ਸੋ ਨਹੀਂ, ਮੇਰਾ ਮਾਈਂਡ ਨਹੀਂ ਚੇਂਜ ਹੋਇਆ, ਸਾਡਾ ਮਾਈਂਡ ਸਟੇਬਲ ਹੈ। ਮੈਂ ਕਹਿਣਾ ਕਾਮਨ ਮੈਨ, ਮੈਂ ਕਹਿੰਦਾ ਵੀ ਕਾਮਨ ਮੈਨ ਹੈ, ਉਹਦੀ ਉਹਦੀ ਸਾਈਕੋਲੋਜੀ ਚੇਂਜ ਹੁੰਦੀ ਹੈ।
ਸਾਡੇ 'ਚ ਤੁਸੀਂ ਵੀ ਤਾਂ ਆਉਂਦੇ ਹੋ। ਅੱਛਾ, ਮਤਲਬ ਤੁਸੀਂ ਕਾਮਨ ਮੈਨ 'ਚ ਨਹੀਂ ਆਉਂਦੇ?
ਬਸ ਅਸੀਂ ਤਾਂ ਰੋਜ਼ ਸਾਰਾ ਦਿਨ ਅਸੀਂ ਤਾਂ ਸੀਜ਼ਨਡ ਹੈਗੇ ਆ ਨਾ ਇਹ ਇਹੋ ਜਿਹੀਆਂ ਮੀਟਿੰਗਸ ਦੇ, ਸੋ ਸਾਡੇ ਤੇ ਥੋੜ੍ਹਾ ਅਸਰ ਘੱਟ ਹੁੰਦਾ।
ਓਕੇ, ਠੀਕ ਹੈ ਜੀ, ਠੀਕ ਹੈ ਜੀ, ਪਰ ਹੁੰਦਾ ਹੈ।
ਆਮ ਦੇਖੋ ਹੁੰਦਾ ਜ਼ਰੂਰ ਹੈ। ਦੇਖੋ, ਕੋਈ ਵੀ ਆ ਕੇ ਕੋਈ ਅਸ਼ੋਰੈਂਸ ਦਿੰਦਾ।
ਠੀਕ ਹੈ ਜੀ। ਅੱਜ ਦਾ ਬੈਸਟ ਬੈਸਟ ਅਸ਼ੋਰੈਂਸ ਉਹਨਾਂ ਨੇ ਕੀ ਦਿੱਤੀ ਅੱਜ ਦੀ?
ਹਾਂ, ਦੇਖੋ, ਉਹਨਾਂ ਨੇ ਬੈਸਟ ਅਸ਼ੋਰੈਂਸ ਅੱਜ ਵਧੀਆ, ਬੜੀ ਵਧੀਆ ਗੱਲ ਕਹੀ ਕਿ ਮੈਂ ਇਲੈਕਸ਼ਨ ਤੋਂ ਬਾਅਦ ਜਿਸ ਵੀ ਕਪੈਸਿਟੀ 'ਚ ਹੋਈ ਮੈਂ ਲੁਧਿਆਣੇ ਆਵਾਂਗੀ, ਤੁਹਾਡੇ ਨਾਲ ਬੈਠ ਕੇ ਔਰ ਜਿਹੜੇ ਮਸਲੇ ਹੈ ਅਸੀਂ ਉਹਨਾਂ ਨੂੰ ਜੋਟ ਡਾਊਨ ਕਰਵਾਂਗੇ ਵੀ ਕਿਵੇਂ ਹੱਲ ਕੀਤੇ ਜਾ ਸਕਦੇ, ਔਰ ਜਿਹੜੀ ਪੰਜਾਬ ਦੀ ਲੋਸਟ ਗਲੋਰੀ ਹੈ ਉਹ ਵਾਪਸ ਆਏ।
ਓ ਵੈਰੀ ਹੂੰ ਜੀ, Thank you sir. ਸੋ ਇਹ ਸੀ ਸਾਡੇ ਨਾਲ UPKAR SINGH AHUJA ਜੀ, ਜਿਨ੍ਹਾਂ ਨੇ ਬਹੁਤ ਸਾਰੀਆਂ ਗੱਲਾਂ ਦੱਸੀਆਂ ਔਰ ਟੂ the point ਗੱਲ ਕਰਕੇ ਬੜਾ ਹੀ ਇੱਕ ਅੱਛਾ ਵਿਜ਼ਨ ਦਿੱਤਾ। ਦੇਖਦੇ ਰਹੋ, ਬਣੇ ਰਹੋ Jan Hetaishi.
ਹਨੀ ਜੀ ਦੀ ਲੈ ਯਾਰ।
ਧੰਨਵਾਦ।